2 ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ, ਸਮਾਨ ਲੈ ਕੇ ਆਏ। ਉਰੇ ਸਾਨੂੰ ਆਈ ਦੀ ਆ, ਜਿਹੜੇ ਤਾਂ ਜ਼ਿਮੀਂਦਾਰ ਭਾਈ ਨੇ ਉਹ ਤਾਂ ਸੌਕਾ ਦੀ ਲੰਗਰ ਲਾਈ ਖੜੇ ਨੇ ਚਾਹ ਦਾ, ਜਿਹੜੇ ਦੂਜੇ ਨੇ ਉਹ ਖੋਹੂ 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 ਸਾਡੇ ਬੰਦਿਆਂ ਚੋਂ ਘਰੂਟ ਮਾਰੇ, ਹੱਥਾਂ ਦੇ ਘਰੂਟ ਇੰਨੇ ਵੀ
ਇਹ ਖਾਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਹੜ੍ਹਾਂ 'ਚ ਬੜੇ ਜ਼ਿਆਦਾ ਲੋਕ ਸੇਵਾ ਦਾ ਨਜਾਇਜ਼ ਫਾਇਦਾ ਚੁੱਕ ਰਹੇ ਆ, ਜਿਨ੍ਹਾਂ ਦੇ ਘਰ ਪਾਣੀ ਦੀ ਚਪੇਟ 'ਚ ਆਏ ਵੀ ਨਹੀਂ, ਉਹਨਾਂ ਨੇ ਬਹੁਤ ਜ਼ਿਆਦਾ ਰਾਸ਼ਨ ਵੀ ਇਕੱਠਾ ਕਰ ਲਿਆ। ਦੋਸਤੋ, ਵੀਡੀਓ ਸਾਹਮਣੇ ਆਈਆਂ ਨੇ ਜਿਨ੍ਹਾਂ 'ਚ ਸੇਵਾਦਾਰ ਭਰਾ ਬੇਨਤੀ ਕਰ ਰਿਹਾ ਵੀ ਜਦੋਂ ਸੇਵਾ ਲਈ ਇੱਥੇ ਟਰਾਲੀਆਂ ਆਉਂਦੀਆਂ ਨੇ, ਵਿੱਚ ਰਾਸ਼ਨ ਹੁੰਦਾ ਹੈ, ਤਾਂ ਪਿੱਛੇ ਹੀ ਬੜੇ ਜ਼ਿਆਦਾ ਲੋਕ ਖਲੋਤੇ ਨੇ ਜਿਹੜੇ ਕਿ ਗਾਂਹ ਤੱਕ ਰਾਸ਼ਨ ਜਾਣ ਹੀ ਨਹੀਂ ਦਿੰਦੇ, ਉੱਥੇ ਹੀ ਲਈ ਜਾਂਦੇ ਆ ਤੇ ਕਹਿੰਦੇ ਆ ਕਿ ਅਸੀਂ ਅੱਗੋਂ ਆਏ ਆ, ਪਰ ਸਰਾਸਰ ਝੂਠ ਹੈ। ਲੋਕੀ ਉਦਾਂ ਹੀ ਆਪਣਾ ਰਾਸ਼ਨ ਇਕੱਠਾ ਕਰੀ ਜਾ ਰਹੇ ਆ ਜਿਨ੍ਹਾਂ ਨੂੰ ਲੋੜ ਵੀ ਨਹੀਂ ਹੈ। ਦੋਸਤੋ, ਉੱਥੇ ਹੀ ਆਪਣੇ ਜੋ ਵੀਰ ਇੰਨੇ ਦਿਨ ਤੋਂ ਸੇਵਾ 'ਚ ਲੱਗੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡੀ ਬੇਨਤੀ ਹੈ ਵੀ ਹੁਣ ਜੋ ਆ ਹੋਰ ਰਾਸ਼ਨ ਦੀ ਸੇਵਾ ਨਾ ਕੀਤੀ ਜਾਏ ਤੇ ਜਿਹੜੇ ਜਿਹੜੇ ਅੱਗੋਂ ਪਿੰਡਾਂ ਤੋਂ ਮਦਦ ਕਰਨ ਲਈ ਆ ਰਹੇ ਆ, ਉਹ ਵੀ ਹਲੇ ਥੋੜਾ ਟਾਈਮ ਰੁਕ ਜਾਓ, ਕਿਉਂਕਿ ਇਸ ਤੋਂ ਬਾਅਦ ਕਾਫੀ ਲੋੜ ਪੈਣੀ ਹੈ, ਕਿਉਂਕਿ ਪਾਣੀ ਸੁੱਕਣ ਤੋਂ ਬਾਅਦ ਜੇ ਕਿਸੇ ਦੀ ਫਸਲ ਮਰ ਗਈ ਜਾਂ ਜਿਹਦਾ ਨੁਕਸਾਨ ਹੋਇਆ, ਆਪਾਂ ਉਹਨਾਂ ਨੂੰ ਵੀ ਸੇਵਾ ਦੇ ਸਕਦੇ ਹਾਂ। ਇਸ ਕਰਕੇ ਜੋ ਆ ਹਲੇ ਜ਼ਿਆਦਾ ਰਾਸ਼ਨ ਨਾ ਲੈ ਕੇ ਆਓ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਲੋੜਵੰਦ ਨਹੀਂ ਆ ਉਹ ਇਸ ਚੀਜ਼ ਦਾ ਫਾਇਦਾ ਚੁੱਕ ਰਹੇ ਆ। ਤੇ ਸੇਵਾ ਕਰਨ ਵਾਲੇ ਭਰਾਵਾਂ ਦਾ ਕਹਿਣਾ ਹੈ ਕਿ ਜੇ ਆਪਾਂ ਪਾਣੀ ਸੁੱਕਣ ਤੋਂ ਬਾਅਦ ਇੱਕ ਆਈਡੀਆ ਲਾ ਕੇ ਜੇ ਕਿਸੇ ਦੀ ਫਸਲ ਮਰੀ ਆ, ਉਹਨੂੰ ਓਨੇ ਪੈਸੇ ਦੇ ਦਈਏ, ਜਾਂ ਕਿਸੇ ਦੀ ਜ਼ਮੀਨ 'ਚ ਜੋ ਆ ਹੜ੍ਹਾਂ ਦੇ ਪਾਣੀ ਜੋ ਰੇਤ ਲੈ ਕੇ ਆਏ ਉਹ ਸਾਫ਼ ਕਰ ਦਈਏ, ਕਿਸੇ ਦੇ ਘਰ ਡਿੱਗਾ ਉਹਦੀ ਮਦਦ ਕਰ ਲਈਏ, ਤਾਂ ਉਹ ਇੱਕ ਵਧੀਆ ਚੀਜ਼ ਹੋਏਗੀ, ਉਹਦੇ ਨਾਲ ਮਦਦ ਜੋ ਆ ਇੱਕ ਲੋੜਵੰਦ ਤੋਂ ਪਹੁੰਚੇਗੀ। ਬਾਕੀ ਦੋਸਤੋ, ਜੇ ਤੁਸੀਂ ਇਹਨਾਂ ਵੀਰਾਂ ਦੀ ਗੱਲਾਂ ਨਾਲ ਸਹਿਮਤ ਹੋ ਤਾਂ ਜ਼ਰੂਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ।
ਵੀ ਟਰਾਲੀ ਵੀ ਸਾਰੀ ਲਵੇ ਰੱਖ ਲਈਏ, ਕੋਈ ਬੰਦੇ ਵਾਲੀ ਗੱਲ ਹੈ ਯਾਰ ਇਹ? ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸਹੁੰ, ਅਸੀਂ ਨਹੀਂ ਆਉਂਦੇ ਹੈਗੇ ਮੁੜ ਕੇ। ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ ਉਰੇ, ਅਸੀਂ ਸਮਾਨ ਨਹੀਂ ਲੈ ਕੇ ਆਉਂਦੇ। ਮੈਨੂੰ ਮਹਾਰਾਜ ਦੀ ਸਹੁੰ, ਪਿੰਡ ਮੇਰਾ ਉੱਭਾ ਵਾਲਾ ਗਾ, ਜ਼ਿਲ੍ਹਾ ਮੇਰਾ ਸੰਗਰੂਰ ਆ। ਮੈਂ ਮਹਾਰਾਜ ਦੀ ਸਹੁੰ ਖਾਨਾ, ਅੱਜ ਤੋਂ ਬਾਅਦ ਮੈਂ ਮੁੜ ਕੇ ਨਹੀਂ ਆਉਂਦਾ। ਮੇਰਾ ਮਨ ਖੱਟਾ ਹੋ ਗਿਆ। ਹੁਣ ਵੀ ਜੇ ਕੋਈ ਘੇਰੇ ਘੇਰ ਕੇ ਆਏ ਖੜ ਜਾਂਦੇ ਨੇ ਜਿਵੇਂ ਭੈਣ ਚੋਦਾ ਖਾਣਾ ਹੁੰਦਾ। ਇਹ ਕੋਈ ਬੰਦੇ ਵਾਲੀ ਗੱਲ ਆ ਯਾਰ?
ਕਿਹੜੇ ਪਿੰਡ ਦੀ ਗੱਲ ਆ ਯਾਰ? ਪਿੰਡ ਦੀ ਗੱਲ।
ਸਾਰੇ ਇਲਾਕੇ ਦੀ ਗੱਲ
ਗੱਲ ਉਹਦੀ ਸੁਣੋ ਸਾਰੇ।